ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਵੀ ਫੋਲੋ ਕਰ ਲਓ ਬਈ, ਉਹ ਵੀ ਆਪਣਾ ਚਲਾਇਆ ਹੋਇਆ ਚੈਨਲ। ਤੇ ਬਾਕੀ ਜਿਹੜੇ ਕੱਲ੍ਹ ਛੇ ਬੱਚਿਆਂ ਦੀ ਵੀਡੀਓ ਪਾਈ ਸੀ ਨਾ, ਇਹ ਆਪਣੇ ਛੇ ਦੇ ਛੇ ਬੱਚੇ ਕੱਲੇ ਬੁੱਕ ਹੋ ਗਏ ਸੀ ਦਸ ਮਿੰਟਾਂ 'ਚ। ਇਹ ਬਨੂੜ ਚੱਲੇ ਅੱਜ ਫੇਰ। ਅੱਜ ਉਸੇ ਵੀਰ ਪਹਿਲਾਂ ਜਿਹਨੂੰ ਬਨੂੜ ਕਬੂਤਰ ਦਿੱਤੇ ਸੀ ਆਪਣੇ, ਅੱਜ ਫੇਰ ਉਹੀ ਵੀਰ ਨੂੰ ਕਬੂਤਰ ਦੇਣੇ ਆਪਾਂ ਨੇ ਬਨੂੜ। ਠੀਕ ਹੈ ਜੀ, ਕਰਾਉਣਾ ਇਕੱਲੇ ਇਕੱਲੇ ਦਾ ਸ਼ੌਂਕ। ਕੱਢ ਵੀ ਇਕੱਲਾ। ਲਓ ਜੀ, ਕਰੋ ਚੈੱਕ। ਆਹ ਲਓ ਜੀ, ਖੱਟੀਆਂ ਅੱਖਾਂ, ਪੂਰੀ ਨੋਕ ਤੇ ਕਾਲਾ ਚੀਨਾ ਬਈ। ਠੀਕ ਹੈ ਜੀ ਬਈ, ਆਹ ਕਰ ਲਓ ਪਰਾਂ ਦਾ ਸ਼ੌਂਕ। ਨਹੀਂ ਪਾ ਦੀ ਜੀ, ਕੱਢ ਵੀ ਦਿਓ ਜੀ। ਇਹਦੀਆਂ ਬਾਈ ਦੇਖੋ ਚਿੱਟੀਆਂ ਅੱਖਾਂ, ਚਿੱਟੀਆਂ ਅੱਖਾਂ ਨੇ, ਲਾਲ ਸਿਰਾ, ਪੂਰੀ ਨੋਕ ਹੈ। ਲਓ ਜੀ, ਕਰੋ ਫਰਾਂ ਦਾ ਸ਼ੌਂਕ, ਪੰਜਿਆਂ ਦਾ ਵੀ ਸ਼ੌਂਕ ਕਰਾ ਦੇ। ਮੌਜ ਪਿਆਰਾ ਬਈ, ਮੌਜ ਪਿਆਰਾ ਹੈ। ਛੱਡ ਦੇ। ਇਹ ਛੇ ਦੇ ਛੇ ਬੱਚੇ ਆਪਣੇ ਚੱਲੇ ਗਏ ਉੱਥੇ ਬਨੂੜ। ਇੱਕ ਤੁਹਾਨੂੰ ਕਹਦੇ ਸਰਪ੍ਰਾਈਜ਼ ਗਿਫਟ ਹੈ, ਉਹ ਸਰਪ੍ਰਾਈਜ਼ ਗਿਫਟ ਇਹੀ ਸੀ ਵੀ ਇੱਕ ਆਪਣੇ ਵੱਧ ਦੇਣਾ ਸੀ। ਵੱਧ ਕਿਉਂ ਦੇਣਾ ਸੀ? ਉਹਦੀ ਲੱਤ ਖਰਾਬ ਸੀ, ਉਹ ਵੀ ਤਾਂ ਸਰਪ੍ਰਾਈਜ਼ ਗਿਫਟ ਉਹਨਾਂ ਕਰ ਲਓ ਜੀ, ਚਿੱਟੀਆਂ ਅੱਖਾਂ, ਕਾਲੀ ਨੋਕ ਬਈ। ਲੈ ਵੀ ਖੋਲ ਪੱਲਾ ਮਿੱਤਰਾ।
ਲਓ ਜੀ, ਕਰੋ ਪਰਾਂ ਪਾ ਦੇ ਵਿੱਚ। ਇੱਕ ਬੱਚਾ ਆਪਣੇ ਵੱਧ ਦੇਣਾ ਸੀ, ਉਹੀ ਸਰਪ੍ਰਾਈਜ਼ ਗਿਫਟ ਸੀ ਆਪਣਾ। ਲਓ ਜੀ, ਕਾਲਾ ਚੀਨਾ, ਚਿੱਟੀਆਂ ਅੱਖਾਂ ਬਾਈ, ਪੂਰੀ ਜੀ ਨੋਕ ਹੈਗੀ। ਖੋਲ ਵੀ ਖੁੱਲਾ। ਲਓ ਵੀ, ਪਾ ਦੇ ਜੀ। ਲਓ ਵੀ, ਇਹ ਹੈਗਾ ਬਾਈ ਲਾਲ ਚੀਨਾ। ਇਹ ਲਾਲ ਚੀਨਾ ਬਾਈ, ਚਿੱਟੀਆਂ ਅੱਖਾਂ, ਪੂਰੀ ਨੋਕ, ਲਾਲ ਚੀਨਾ ਬਾਈ। ਖੋਲ ਵੀ ਬੱਲਾ। ਪਾ ਦੇ, ਕੱਢ ਹੋਏ। ਛੇ ਬੱਚੇ ਬੁੱਕ ਸੀ, ਸੱਤਵਾਂ ਆਪਣੇ ਊਂ ਦੇਣਾ ਸੀ, ਇਹੀ ਸਰਪ੍ਰਾਈਜ਼ ਗਿਫਟ ਸੀ ਆਪਣਾ ਜਿਹੜਾ ਸੱਤਵਾਂ ਦੇਣਾ ਸੀ ਬਸ। ਠੀਕ ਹੈ ਬਾਈ, ਇਹ ਕੱਲ ਬੁੱਕ ਹੋ ਗਏ ਸੀ ਆਪਣੇ। ਲਓ ਜੀ, ਕਾਲੀਆਂ ਅੱਖਾਂ, ਸਾਫ ਚਿੱਟਾ, ਚਿੱਟੀਆਂ ਨੋਕਾਂ ਬਈ ਇਹ। ਠੀਕ ਹੈ ਜੀ, ਖੁੱਲੋ ਜੀ ਬੱਲਾ। ਲਓ ਬਾਈ ਜੀ, ਕਰੋ ਚੈੱਕ। ਪਾ ਦਿਓ। ਲਓ ਜੀ, ਪਾਓ, ਕੱਢੋ ਲਾਸਟ ਬੱਚਾ।
ਇਹ ਵੀ ਲਾਲ ਚੀਨਾ ਬਈ, ਖੱਟੀਆਂ ਅੱਖਾਂ, ਪੂਰੀ ਨੋਕ ਆ ਬਾਈ ਜੀ। ਠੀਕ ਹੈ ਜੀ। ਲਓ ਬਾਈ ਜੀ, ਲਾਲ ਚੀਨਾ, ਖੱਟੀਆਂ ਅੱਖਾਂ, ਪੂਰੀ ਨੋਕ ਬਾਈ। ਇਹ ਚੱਲਿਆ ਅੱਜ ਬਨੂੜ, ਪੰਜਾਂ ਦਾ ਸ਼ੌਕ ਕਰੇ। ਲਓ ਜੀ ਬਾਈ, ਚੱਲਿਆ ਜੀ ਬਨੂੜ ਇਹ। ਆ ਦੇਖੋ, ਐਨ ਸੁਖਾਲੇ ਜਾਣਗੇ ਬਾਈ, ਕਿਸੇ ਤਰ੍ਹਾਂ ਦੀ ਕੋਈ ਉਹ ਨਹੀਂ, ਪੂਰੇ ਸੁਖਾਲੇ ਜਾਣਗੇ, ਖੁੱਲੇ ਡੁੱਲੇ ਜਮਾ। ਦੇਖੋ, ਜਮਾ ਖੁੱਲੇ ਡੁੱਲੇ ਜਾਣਗੇ ਬਾਈ। ਠੀਕ ਆ ਬਾਈ, ਛੇ ਬੁੱਕ ਦੀ, ਸੱਤਵਾਂ ਆਪਾਂ ਨੇ ਦੇਣੀ ਸੀ ਇਹ। ਤੇ ਬਾਕੀ NAGRA PRODUCTION YouTube channel ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। NAGRA PRODUCTION Facebook page ਨੂੰ ਵੀ ਫੋਲੋ ਕਰ ਲਓ ਬਾਈ। ਫੋਨ ਨੰਬਰ ਹੈਗਾ ਅਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ, ਅਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਫੋਨ ਨੰਬਰ ਹੈ ਬਾਈ ਜੀ ਆਪਣਾ। ਤੇ ਬਾਕੀ ਕਿਸੇ ਤਰ੍ਹਾਂ ਦਾ ਵੀ ਕੋਈ ਕਮੈਂਟ ਕਰਿਓ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਇਹ ਬੱਚੇ ਕਿੱਦਾਂ ਦੇ ਲੱਗੇ। ਇਹ ਬਨੂੜ ਜਾ ਰਿਹਾ ਬਾਈ ਆਪਣੇ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਤੱਕ। ਸ਼ਾਮ ਨੂੰ ਫਿਰ ਪਾਵਾਂਗੇ ਵੀਡੀਓ ਆਪਾਂ ਨਵੇਂ ਕਬੂਤਰਾਂ ਦੀ ਬਾਈ, ਨਵੇਂ ਕਬੂਤਰ ਆਏ ਹੋਏ ਉਹਨਾਂ ਦੀ ਵੀਡੀਓ ਪਾਵਾਂਗੇ ਬਾਈ ਜੀ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।